ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਦੇਸ਼ ਭਰ ਵਿੱਚ ਧੂਮਧਾਮ ਨਾਲ ਮਨਾਈ ਗਈ ਨਿਰਜਲਾ ਇਕਾਦਸ਼ੀ। ਥਾਣਾ ਰਣਜੀਤ ਐਵਨਿਊ ਨੇ ਕੀਤੀ ਵੱਡੀ ਕਾਰਵਾਈ, ਨਸ਼ੀਲੇ ਪਦਾਰਥਾਂ ਸਮੇਤ ਦੋਸ਼ੀ ਕਾਬੂ। ਜੰਡਿਆਲਾ ਵਿੱਚ ਚੋਰਾਂ ਦਾ ਬੋਲਬਾਲਾ, ਦੁਕਾਨਾਂ ਨੂੰ ਬਣਾਇਆ ਗਿਆ ਨਿਸ਼ਾਨਾ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਦੁਰਗਿਆਣਾ ਤੀਰਥ ਦੇ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਵਿੱਚ ਨਿਰਜਲਾ ਇਕਾਦਸ਼ੀ ਦੇ ਮੌਕੇ ਤੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਨਤਮਸਤਕ ਹੋ ਕੇ ਭਗਵਾਨ ਦਾ ਆਸ਼ੀਰਵਾਦ ਲਿਆ। ਮੰਦਿਰ ਵਿੱਚ ਪਾਣੀ ਦੇ ਘੜੇ, ਫਲ ਆਦਿ ਚੜਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
निर्जला एकादशी का दिन है। निर्जला एकादशी के उपलक्ष्य पर श्री दुर्गियाना मंदिर में प्रातः 6:15 बजे तीनों दरबारों के दूध के स्नान हुए। इसमें काफ़ी संख्या में भक्त इकट्ठे हुए। सभी भक्तों ने हरिनाम संकीर्तन किया और निर्जला एकादशी के उपलक्ष्य पर सभी भक्तों ने अपने हाथों से यथाशक्ति दान किया। निर्जला एकादशी का जो दिन है, पूरे साल में 26 एकादशियाँ आती हैं। 26 एकादशियों में निर्जला एकादशी का जो व्रत है, सबसे उत्तम माना गया है। इसमें सब लोग, सभी भक्त अपने हाथों से शरबत, पंखी, कपड़ा, फल और भी कई जो दान की वस्तुएं हैं, ब्राह्मण के लिए दान करते हैं।
ਅੱਜ ਨਿਰਜਲਾ ਇਕਾਦਸ਼ੀ ਦਾ ਦਿਨ ਹੈ। ਅੱਜ ਲੋਕਾਂ ਨੇ ਬਹੁਤ ਜ਼ਿਆਦਾ ਪੰਡਤਾਂ ਨੂੰ ਖਰਬੂਜੇ, ਪੱਖੀਆਂ, ਸ਼ਰਬਤ ਦਾ ਦਾਨ ਕੀਤਾ ਔਰ ਠਾਕੁਰ ਜੀ ਦੀ ਕਿਰਪਾ ਨਾਲ ਦੁਰਗਿਆਣਾ ਵੱਲੋਂ ਵੀ ਬਹੁਤ ਛਬੀਲਾਂ ਲਗਾਈਆਂ ਗਈਆਂ ਔਰ ਮੈਂ ਸਭ ਨੂੰ ਅਪੀਲ ਕਰਦਾ ਹਾਂ, ਵੱਧ ਚੜ੍ਹ ਕੇ ਦੁਰਗਿਆਣਾ ਆਉਣ ਔਰ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਅੱਜ ਅਸੀਂ ਹਨੂੰਮਾਨ ਮੰਦਿਰ ਆਏ ਜੀ, ਹਨੂੰਮਾਨ ਮੰਦਿਰ ਮੱਥਾ ਟੇਕਣ ਆਇਆ। ਅੱਜ ਸਾਲ ਦੀ ਸਭ ਤੋਂ ਵੱਡੀ ਕਾਸਤੀ, ਜਿਹਨੂੰ ਨਿਰਜਲਾ ਕਾਸਤੀ ਕਹਿੰਦੇ ਆ, ਅੱਜ ਸਾਲ ਦੀ ਸਭ ਤੋਂ ਵੱਡੀ ਜਿਹੜੀ ਕਾਸਤੀ ਹੈ, ਅਸੀਂ ਉਸ ਮੌਕੇ ਤੇ ਇੱਥੇ ਮੱਥਾ ਟੇਕਣ ਆਏ ਆ। ਆਪਣਾ ਸ਼ਰਬਤ, ਪੱਖੀਆਂ ਜੋ ਵੀ ਹੈ ਪੰਡਤਾਂ ਨੂੰ ਅਸੀਂ ਇੱਥੇ ਦੇਣ ਆਏ। ਅੱਜ ਵੈਸੇ ਵੀ ਸਾਰੇ ਸ਼ਹਿਰ 'ਚ ਬੜੀ ਜਗ੍ਹਾ ਤੇ ਛਬੀਲ ਲੱਗੀ ਹੈ, ਥਾਂ ਥਾਂ ਤੇ ਠੰਡੇ ਪਾਣੀ ਦੀ ਛਬੀਲ ਲੱਗੀ ਹੈ। ਮੈਂ ਇਸ ਕਰਕੇ ਲੋਕਾਂ ਨੂੰ ਵੀ ਇਹ ਅਪੀਲ ਕਰਨਾ, ਅੱਜ ਇਕਾਦਸ਼ੀ ਦਿਨ ਜਿਹੜਾ ਸਭ ਤੋਂ ਵੱਡੀ ਇਕਾਦਸ਼ੀ ਹੈ, ਇੱਥੇ ਹਨੂੰਮਾਨ ਜੀ ਦੇ ਮੰਦਿਰ ਆਉਣ ਤੇ ਇੱਥੇ ਆ ਕੇ ਮੱਥਾ ਟੇਕਣ।
26 ਕਾਸਤੀਆਂ ਦੇ ਵਿੱਚੋਂ ਸਭ ਤੋਂ ਜਿਹੜਾ ਉੱਤਮ ਦਿਨ ਹੈ ਨਿਰਜਲਾ ਏਕਾਦਸ਼ੀ, ਜੋ ਕਿ 18 ਜੂਨ ਨੂੰ ਦਿਨ ਮੰਗਲਵਾਰ ਨੂੰ ਉੱਤਰ ਭਾਰਤ ਦੇ ਪ੍ਰਸਿੱਧ ਮੰਦਿਰ ਸ੍ਰੀ ਦੁਰਗਿਆਣਾ ਤੀਰਥ ਵਿਖੇ ਸੰਗਤਾਂ ਵੱਲੋਂ ਪਹੁੰਚ ਕੇ ਠਾਕੁਰ ਜੀ ਦਾ ਜਿੱਥੇ ਆਸ਼ੀਰਵਾਦ ਪ੍ਰਾਪਤ ਕੀਤਾ ਜਾ ਰਿਹਾ ਹੈ, ਉੱਥੇ ਹੀ ਸਭ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ ਤੇ ਨਿਰਜਲਾ ਏਕਾਦਸ਼ੀ ਦੀ ਸਾਰਿਆਂ ਨੂੰ ਵਧਾਈ ਵੀ ਦਿੱਤੀ ਜਾ ਰਹੀ ਹੈ। ਤੇ ਬੜਾ ਪਾਵਨ ਤੇ ਸ਼ੁੱਧ ਜਿਹੜਾ ਦਿਨ ਹੈ ਅੱਜ, ਅੱਜ ਦਾ ਦਿਨ ਆਪਣੇ ਧੀਆਂ ਨੂੰ ਜਿਹੜਾ ਤਿਉਹਾਰ ਵੀ ਦਿੱਤਾ ਜਾਂਦਾ ਹੈ। ਤਿਉਹਾਰ ਦੇ ਰੂਪ ਦੇ ਵਿੱਚ ਜਿਹੜਾ ਝੱਜਰ, ਪੱਖੀ ਜਾਂ ਫਰੂਟ ਵੀ ਦਿੱਤਾ ਜਾ ਰਿਹਾ, ਸ਼ਰਬਤ ਦੀਆਂ ਬੋਤਲਾਂ ਵੀ ਦਿੱਤੀਆਂ ਜਾਂਦੀਆਂ, ਤਾਂ ਜੋ ਆਪਣੇ ਜਿਹੜੇ ਵੱਡੇ ਵਡੇਰੇ ਨੇ ਉਹਨਾਂ ਦੀ ਵੀ ਆਤਮਿਕ ਸ਼ਾਂਤੀ ਦੇ ਲਈ ਇਹ ਜਿਹੜਾ ਦਿਨ ਮਨਾਇਆ ਜਾਂਦਾ ਹੈ। ਤੇ ਸਾਰਿਆਂ ਨੂੰ ਸਾਡੀ Fastway ਟੀਮ ਵੱਲੋਂ ਵੀ ਨਿਰਜਲਾ ਏਕਾਦਸ਼ੀ ਦੀਆਂ ਲੱਖ ਲੱਖ ਮੁਬਾਰਕਾਂ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼।
ਥਾਣਾ ਰਣਜੀਤ ਐਵਨਿਊ ਵੱਲੋਂ ਤਿੰਨ ਮੁਕੱਦਮਿਆਂ ਵਿੱਚ 295 ਗ੍ਰਾਮ ਹੈਰੋਇਨ ਸਮੇਤ ਤਿੰਨ ਨਸ਼ਾ ਤਸਕਰ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਗ੍ਰਿਫਤਾਰ ਦੋਸ਼ੀਆਂ ਪਾਸੋਂ ਬਰੀਕੀ ਨਾਲ ਪੁੱਛਗਿੱਛ ਕਰਕੇ ਬੈਕਵਰਡ ਅਤੇ ਫਾਰਵਰਡ ਲਿੰਕ ਖੰਗਾਲੇ ਜਾ ਰਹੇ ਹਨ। ਇਸ ਸੰਬੰਧੀ ਏਸੀਪੀ ਵਰਿੰਦਰ ਸਿੰਘ ਖੋਸਾ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਅੰਮ੍ਰਿਤਸਰ ਦੇ ਵੱਖ-ਵੱਖ ਏਰੀਆਜ਼ ਦੇ ਵਿੱਚ ਖਾਸ ਤੌਰ ਤੇ ਜੋ ਨਸ਼ਿਆਂ ਦੇ ਹੌਟਸਪੌਟਸ ਨੇ, ਉਹਨਾਂ ਤੇ ਕਾਸੋ ਆਪਰੇਸ਼ਨਸ ਕੀਤੇ ਜਾ ਰਹੇ ਨੇ। ਡਿਊਰਿੰਗ ਕਾਸੋ ਆਪਰੇਸ਼ਨਸ ਲੋਕਾਂ ਵੱਲੋਂ ਸਾਨੂੰ ਅਲੱਗ-ਅਲੱਗ ਤਰੀਕੇ ਨਾਲ ਅਨੋਨਿਮਸ ਹੋ ਕੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਉਹ ਉਹਨਾਂ ਦੇ ਏਰੀਏ ਵਿੱਚ ਇਹ ਨਾਮ ਜਾਂ ਸਰਗਨਾ ਜ਼ਿਆਦਾ ਤੌਰ ਤੇ ਐਕਟਿਵ ਨੇ, ਜੋ ਕਿ ਨਸ਼ੇ ਦਾ ਕਾਰੋਬਾਰ ਕਰਦੇ ਨੇ। ਇਸ ਦੇ ਤਹਿਤ ਜੋ ਮੁਹਿੰਮ ਚਲਾਈ ਗਈ ਸੀ, ਇਸ ਤੋਂ ਬਾਅਦ ਸਾਡੇ ਜਗ੍ਹਾ ਜਗ੍ਹਾ ਤੇ ਨਾਕਾਬੰਦੀ ਕੀਤੀ ਗਈ ਹੈ। ਨਾਕਾਬੰਦੀ ਤੇ ਮੁਲਾਜ਼ਮਾਂ ਨੂੰ ਖਾਸ ਤੌਰ ਤੇ ਨਸ਼ਿਆਂ ਦੇ ਲਈ ਹਦਾਇਤਾਂ ਦਿੱਤੀਆਂ ਗਈਆਂ ਕਿ ਹਰ ਨਾਕੇ ਤੇ ਸਰਚ ਕੀਤੀ ਜਾਵੇ, ਖਾਸ ਤੌਰ ਤੇ ਨਸ਼ਿਆਂ ਨੂੰ ਮੁੱਖ ਰੱਖਦੇ ਹੋਏ, ਜਿਸ ਦੇ ਤਹਿਤ ਐਸਐਚਓ ਰਣਜੀਤ ਐਵਨਿਊ ਤੇ ਉਹਨਾਂ ਦੀ ਟੀਮ ਵੱਲੋਂ ਨਸ਼ਿਆਂ ਦੇ ਖਿਲਾਫ ਬਹੁਤ ਵੱਡੇ ਲੈਵਲ ਤੇ ਕੰਮ ਕੀਤਾ ਗਿਆ। ਇਸ ਦੇ ਤਹਿਤ ਇਹਨਾਂ ਵੱਲੋਂ ਵੱਖਰੇ ਵੱਖਰੇ ਤਿੰਨ ਮੁਕੱਦਮੇ ਦਰਜ ਕੀਤੇ ਗਏ ਨੇ, ਜੋ ਕਿ ਇਹਨਾਂ ਦੇ ਏਰੀਏ ਵਿੱਚ ਕਾਫੀ ਵੱਡੇ ਮਾਤਰਾ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰ ਰਹੇ ਸਨ। ਇਸ ਵਿੱਚ ਪਹਿਲਾ ਨਾਮ ਆ ਜੀ ਜੋ 80/24 ਮੁਕੱਦਮਾ ਰਵੀ ਉਰਫ ਨਿੰਜਾ, ਜੋ ਕਿ ਕਰਮਪੁਰੇ ਦਾ ਰਹਿਣ ਵਾਲਾ ਵਾ ਤੇ ਰਣਜੀਤ ਐਵਨਿਊ ਦੇ ਲਾਲ ਕੁਆਟਰਸ ਇੱਧਰਲੇ ਏਰੀਏ ਦੇ ਵਿੱਚ ਵੀ ਨਸ਼ੇ ਦੀ ਸਪਲਾਈ ਕਰਦਾ ਸੀ। ਇਸ ਨੂੰ ਕਾਬੂ ਕਰਕੇ ਇਸ ਕੋਲੋਂ 100 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਇਸ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਰਜਿਸਟਰ ਕੀਤਾ ਗਿਆ ਵਾ। ਜੋ ਦੂਸਰਾ ਮੁਕੱਦਮਾ ਹੈ, ਇਹ ਐਫਆਈਆਰ ਨੰਬਰ 82/24, ਜੋ ਕਿ ਰਾਜ ਉਰਫ ਰਾਜਾ, ਇਹ ਵੀ ਕਰਮਪੁਰੇ ਦਾ ਰਹਿਣ ਵਾਲਾ ਵਾ। ਇਹ ਵੀ ਮਜੀਠਾ ਰੋਡ ਥਾਣੇ ਦੇ ਏਰੀਏ 'ਚ, ਰਣਜੀਤ ਐਵਨਿਊ ਥਾਣੇ ਦੇ ਏਰੀਏ ਦੇ ਵਿੱਚ ਕਾਫੀ ਵੱਡੀ ਮਾਤਰਾ ਵਿੱਚ ਕੰਮ ਕਰ ਰਿਹਾ ਸੀ। ਇਸ ਨੂੰ ਕਾਬੂ ਕੀਤਾ ਗਿਆ ਤੇ ਇਸ ਕੋਲੋਂ 85 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਹੈ। ਜੋ ਤੀਸਰਾ ਮੁਕੱਦਮਾ ਇਹ 85/24 ਹੈ। ਇਸ ਵਿੱਚ ਸੰਦੀਪ ਉਰਫ ਮਿੱਠੂ, ਜੋ ਕਿ ਫੈਜ਼ਪੁਰੇ ਦਾ ਰਹਿਣ ਵਾਲਾ ਵਾ ਤੇ ਇਹ ਵੀ ਇੱਧਰ ਮਜੀਠਾ ਰੋਡ ਦੇ ਏਰੀਏ ਤੇ ਰਣਜੀਤ ਐਵਨਿਊ ਦੇ ਏਰੀਏ 'ਚ ਕਾਫੀ ਕੰਮ ਕਰ ਰਿਹਾ ਸੀ। ਇਸ ਕੋਲੋਂ 110 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ ਹੈ। ਜੋ ਇਹ ਤਿੰਨੇ ਮੁਕੱਦਮੇ ਨੇ ਜੀ, ਇਸ ਵਿੱਚ ਅਸੀਂ ਪੂਰੀ ਡੂੰਘਾਈ ਨਾਲ ਤਫਤੀਸ਼ ਚੱਲ ਰਹੀ ਹੈ। ਇਸ ਵਿੱਚ ਜਿਸ ਜਗ੍ਹਾ ਤੋਂ ਇਹ ਜੋ ਇਹ ਹੈਰੋਇਨ ਸਮੱਗਰੀ ਆ, ਇਹ ਲੈ ਕੇ ਆਉਂਦੇ ਸੀ, ਅਸੀਂ ਬੈਕਵਰਡ ਲਿੰਕੇਜਸ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੇ ਨਾਮ ਆਏ, ਉਹਨਾਂ ਨੂੰ ਵੀ ਨੋਮੀਨੇਟ ਕੀਤਾ ਵਾ।
ਜੰਡਿਆਲਾ ਗੁਰੂ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਹੋਏ ਵਿਖ ਰਹੇ ਹਨ। ਦੱਸ ਦਈਏ ਕਿ ਕਾਰ ਵਿੱਚ ਆਏ ਪੰਜ ਨਕਾਬਪੋਸ਼ ਚੋਰਾਂ ਨੇ ਬੀਤੀ ਰਾਤ ਐਮਕੇ ਮੈਡੀਕਲ ਸਟੋਰ ਅਤੇ ਦਿਸ਼ਾ ਬੀਚ ਸਟੋਰ ਦੀ ਦੁਕਾਨ ਤੋਂ ਲੱਖਾਂ ਦਾ ਕੈਸ਼ ਅਤੇ ਸਿੱਕੇ ਚੋਰੀ ਕੀਤੇ ਹਨ ਅਤੇ ਫਰਾਰ ਹੋ ਗਏ ਅਤੇ ਇੱਕ ਹੋਰ ਦੁਕਾਨ ਤੋਂ ਡੀਵੀਆਰ ਵੀ ਨਾਲ ਲੈ ਗਏ ਹਨ। ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਇਸ ਸੰਬੰਧੀ ਚੌਂਕੀ ਇੰਚਾਰਜ ਰਾਜਵੀਰ ਸਿੰਘ ਨੇ ਕਿਹਾ ਕਿ ਦੁਕਾਨ ਮਾਲਕਾਂ ਦੀ ਰਿਪੋਰਟ ਦਰਜ ਕਰ ਲਈ ਗਈ ਹੈ, ਬਹੁਤ ਜਲਦੀ ਚੋਰ ਫੜੇ ਜਾਣਗੇ।
ਔਰ ਸਵੇਰੇ ਲਗਭਗ ਅਸੀਂ ਸੈਰ ਕਰਨ ਜਾ ਰਹੇ ਸੀ ਦੋਨੇ ਭਰਾ ਤੇ ਵੇਖਿਆ ਦੁਕਾਨ ਦਾ ਸ਼ਟਰ ਥੋੜਾ ਵਿੰਗਾ ਸੀ। ਅਸੀਂ ਫਿਰ ਮੁੜ ਕੇ ਵਾਪਸ ਆਏ ਆ ਤੇ ਸ਼ਟਰ ਵੱਲ ਵੇਖਿਆ, ਸ਼ਟਰ ਬਹੁਤ ਜ਼ਿਆਦਾ ਵਿੰਗਾ ਤੇ ਥੱਲੇ ਤਾਲਾ ਇੱਕ ਟੁੱਟਾ ਪਿਆ ਦਾ ਸੀ। ਅਸੀਂ ਘਰੋਂ ਚਾਬੀਆਂ ਲਾ ਕੇ ਦੂਸਰੀ ਦੁਕਾਨ ਦਾ ਸ਼ਟਰ ਖੁਲ੍ਹਾ ਕੇ ਫਿਰ ਅਸੀਂ ਅੰਦਰ ਆਏ ਆ। ਅੰਦਰ ਵੇਖਿਆ ਸਾਡੇ ਗੱਲੇ ਦੇ ਵਿੱਚੋਂ ਜਿਹੜੇ ਡਾਕੂਮੈਂਟ ਆ ਉਹ ਖਿਲਰੇ ਪਏ ਆ ਔਰ ਪੈਸਾ ਜਿਹੜਾ ਸਾਡੀ ਨਕਦੀ ਆ ਉਹ ਸਾਰੀ ਗਾਇਬ ਆ।
ਇਹ ਸਵੇਰੇ ਹੀ ਆਪਣਾ 7, 7:15 ਵਜੇ ਸਾਨੂੰ ਆਈ ਇਨਫੋਰਮੇਸ਼ਨ ਵੀ ਇੱਕ ਖਾਦ, ਖੇਤੀ ਖਾਦ ਸਟੋਰ ਸੀ ਤੇ ਇੱਕ ਮੈਡੀਕਲ ਸਟੋਰ ਸੀ। ਇਹਨਾਂ ਦਾ ਸ਼ਟਰ ਰਾਤ ਦੇ ਟਾਈਮ ਅਰਲੀ ਮਾਰਨਿੰਗ ਤਿੰਨ ਚਾਰ ਅਣਪਛਾਤੇ ਬੰਦੇ ਸੀ, ਮੂੰਹ ਬੰਨੇ ਸੀ, ਸਵਿਫਟ ਗੱਡੀ ਦੇ। ਉਹਨਾਂ ਨੇ ਸ਼ਟਰ ਇਹਨਾਂ ਦਾ ਪੁੱਟ ਕੇ ਤੇ ਇਹਨਾਂ ਦੀ ਦੁਕਾਨਦਾਰ ਦੇ ਕਹਿਣ ਮੁਤਾਬਕ 1 ਲੱਖ ਰੁਪਈਆ ਇੱਕ ਦੁਕਾਨ ਵਾਲੇ ਕੋਲ ਤੇ 1,25,000 ਦੂਜੇ ਕੋਲ ਕਮੇਟੀਆਂ ਦਾ। ਨਾਲ ਉਹਦੇ ਸੀਸੀਟੀਵੀ ਦਾ ਡੀਵੀਆਰ ਉਹ ਲੈ ਗਏ ਤੇ ਕੈਮਰੇ ਲੈ ਗਏ ਮੈਡੀਕਲ ਸਟੋਰ ਦਾ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਨਿਕਾਸ ਕੁਮਾਰ, ਵਧੀਕ ਡਿਪਟੀ ਕਮਿਸ਼ਨਰ ਸ਼ਹਿਰੀ ਵਿਕਾਸ ਅੰਮ੍ਰਿਤਸਰ ਨੇ ਜ਼ਿਲ੍ਹਾ ਵਾਤਾਵਰਣ ਕਮੇਟੀ ਦੀ ਮੀਟਿੰਗ ਵਿੱਚ ਜ਼ਿਲ੍ਹੇ ਦੇ ਸ਼ਹਿਰੀ ਅਤੇ ਪੇਂਡੂ ਖੇਤਰ ਵਿੱਚ ਕੂੜਾ ਪ੍ਰਬੰਧਨ ਨੂੰ ਬਿਹਤਰ ਢੰਗ ਨਾਲ ਅਮਲ ਵਿੱਚ ਲਿਆਉਣ ਉੱਤੇ ਜ਼ੋਰ ਦਿੱਤਾ ਹੈ। ਉਹਨਾਂ ਕਿਹਾ ਕਿ ਗਿੱਲੇ ਅਤੇ ਸੁੱਕੇ ਕੂੜੇ ਨੂੰ ਵੱਖ-ਵੱਖ ਇਕੱਠਾ ਕਰਕੇ ਇਸ ਦਾ ਠੋਸ ਪ੍ਰਬੰਧ ਕੀਤਾ ਜਾਵੇ ਤਾਂ ਜੋ ਸ਼ਹਿਰ ਅਤੇ ਪਿੰਡਾਂ ਦੀ ਸਫਾਈ ਵਿੱਚ ਆਮ ਲੋਕਾਂ ਦਾ ਸਾਥ ਮਿਲ ਸਕੇ। ਸੂਬੇ ਦੇ ਵਿੱਚ ਵਹਿ ਰਹੇ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਠੱਲ ਪਾਉਣ ਵਾਸਤੇ ਯਤਨਸ਼ੀਲ ਸੂਬੇ ਦੀ ਸਿਰਮੌਰ ਸਮਾਜ ਸੇਵੀ ਸੰਸਥਾ ਲੀਗਲ ਐਕਸ਼ਨ ਏਡ ਦੇ ਵੱਲੋਂ ਐਨਆਰਆਈ ਭਵਨ ਸੰਨ ਸਾਹਿਬ ਰੋਡ ਨੇੜੇ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਇੱਕ ਸੈਮੀਨਾਰ ਅਤੇ ਰੈਲੀ ਦਾ ਆਯੋਜਨ ਕੀਤਾ ਗਿਆ।
ਲੀਗਲ ਐਕਸ਼ਨ ਏਡ ਦੇ ਰਾਸ਼ਟਰੀ ਪ੍ਰਧਾਨ ਸ਼ਰਤ ਵਸ਼ਿਸ਼ਟ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਸੈਮੀਨਾਰ ਤੇ ਰੈਲੀ ਦੇ ਦੌਰਾਨ ਵਿਦਿਆਰਥੀਆਂ ਦੇ ਵੱਲੋਂ ਨਸ਼ਿਆਂ ਤੇ ਕਟਾਸ ਕਰਦਿਆਂ ਵੱਖ-ਵੱਖ ਪ੍ਰਕਾਰ ਦੀਆਂ ਪੇਸ਼ਕਾਰੀਆਂ ਵੀ ਦਿੱਤੀਆਂ ਗਈਆਂ। ਇਸ ਮੌਕੇ advocate Sanjeet Singh, principal LS Rajan, Rajinder Sahni, advocate Monika Soni, advocate Vanita, Pradeep Mehra, Sachin Bhatia ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
लीगल एक्शन एड जो कि कई वर्षों से नशे के खिलाफ अपनी मुहिम चला रही है, उस मुहिम के तहत आज हम लोगों ने गुरुद्वारा छेहरटा साहब के नियर NRI भवन में एक सेमिनार का आयोजन किया, जिसमें हमें बाबा निर्मल सिंह जी का विशेष सहयोग मिला। प्रिंसिपल SGRD college, paramedical college के प्रिंसिपल सर, जिन्होंने अपना काफ़ी जो हमारा योगदान दिया इस नशे के खिलाफ रैली में। नशे के खिलाफ जो हमारी मुहिम पंजाब एंड हरियाणा हाई कोर्ट के दिशा निर्देशों से पिछले साल से चली आ रही है, उसके तहत आज हम लोगों ने यहाँ लोगों को अवेयर किया, क्योंकि जो नशा है वो एक चिंता का विषय बनता जा रहा है। नौजवान पीढ़ी जो कि हमारी नशे में, दलदल में फंसती जा रही है, ये हमें उस दलदल से निकालने के लिए मंथन करना होगा और हमारी जो नौजवान पीढ़ी है उसको प्रेरित करना होगा कि वो खेलों की तरफ जाए, शिक्षा की तरफ जाए, नशे की तरफ ना जाए।
ਲੀਗਲ ਐਕਸ਼ਨ ਏਡ ਵੱਲੋਂ, ਵੈਲਫੇਅਰ ਐਸੋਸੀਏਸ਼ਨ ਵੱਲੋਂ ਬਹੁਤ ਵੱਡਾ ਉਪਰਾਲਾ ਹੈ। ਪਹਿਲੋਂ ਸਾਰਿਆਂ ਨੂੰ ਇੱਥੇ ਅਵੇਅਰਨੈਸ ਦਿੱਤੀ ਗਈ ਹੈ, ਤਰੀਕਾ ਦੱਸਿਆ ਗਿਆ ਜੇ ਨਸ਼ਾ ਕਿਸੇ ਨੂੰ ਲੱਗ ਗਿਆ ਕਿਸ ਤਰ੍ਹਾਂ ਛਡਾਉਣਾ, ਹਰ ਇੱਕ ਇੱਕ ਦੀ ਜ਼ਿੰਮੇਵਾਰੀ ਕੀ ਹੈ ਕਿ ਉਹਦੇ ਕੋਈ ਗਵਾਂਢ ਆ ਜਾਂ ਕੋਈ ਉਹਦਾ ਵਾਕਬ ਆ ਜਾਂ ਕਿੱਥੇ ਵੀ ਹੋਵੇ ਨਾ ਕਿਸੇ ਨਸ਼ੇ ਵਾਲੇ ਨੂੰ, ਉਹਨੂੰ ਕਿਸ ਤਰ੍ਹਾਂ ਉਹਨੂੰ ਪ੍ਰੇਰਨਾ ਹੈ ਕਿ ਉਹ ਨਸ਼ਾ ਛੱਡ ਜਾਵੇ। ਸੋ ਅਸੀਂ ਤੇ ਇਹੋ ਕਹਿੰਦੇ ਗੁਰਬਾਣੀ ਅਨੁਸਾਰ ਵੀ ਰੋਟੀ ਵੀ ਘੱਟ ਖਾਓ, ਉਹ ਵੀ ਜ਼ਿਆਦਾ ਨਸ਼ਾ ਹੈ। ਭਜਨ ਕਰੋ ਤੇ ਨਸ਼ਾ ਉਹਦੇ ਅੱਗੇ ਬੌੜੀ ਕਰੋ ਮਹਾਰਾਜ ਦੇ ਅੱਗੇ, ਸੱਚੇ ਪਾਤਸ਼ਾਹ ਸਾਨੂੰ ਇਹ ਕੋਹੜ ਦੂਰੋਂ ਲਾਏ। ਗੁਰੂ ਸਾਹਿਬਾਂ ਵਾਲੇ, ਪੀਰਾਂ ਫਕੀਰਾਂ ਵੇਲੇ ਵੀ ਨਸ਼ੇ ਚੱਲਦੇ ਰਹੇ। ਹਰ ਧਰਮ ਗ੍ਰੰਥ ਦੇ ਵਿੱਚ ਮਾੜੇ ਕਰਮ ਨੂੰ, ਨਸ਼ਾ ਕਰਨਾ ਮਾੜਾ ਕਰਮ ਹੀ ਆ, ਮਾੜੇ ਕਰਮ ਨੂੰ ਛੱਡਣ ਲਈ ਚੰਗੇ ਕਰਮ ਅਪਣਾ ਕੇ ਜੀਵਨ ਨੂੰ ਸਫਲ ਕਰਨ ਲਈ ਕਿਹਾ ਗਿਆ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਇਹ ਸਾਰੀ ਸੰਸਥਾ ਨੂੰ, ਜਿਨ੍ਹਾਂ ਨੇ ਸਾਡੇ ਗ੍ਰਹਿ ਆ ਕੇ ਇਹ ਸੈਮੀਨਾਰ ਕੀਤਾ ਤੇ ਲੋਕਾਂ ਨੂੰ ਅਵੇਅਰਨੈਸ ਦਿੱਤੀ। ਇਹ ਸਦਾ ਹੀ ਇਹ ਕਾਰਜ ਕਰਦੇ ਰਹਿਣ, ਸਫਲ ਹੋਣ, ਅਸੀਂ ਵੀ ਇਹਨਾਂ ਦੇ ਨਾਲ ਆ।
ਪੰਜਾਬ ਵਿੱਚ ਨਸ਼ਾ ਦਿਨੋ-ਦਿਨ ਆਪਣੇ ਪੈਰ ਪਸਾਰ ਰਿਹਾ ਹੈ, ਜਿਸ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਨਸ਼ਾ ਜਿਸ ਵੀ ਘਰ ਵਿੱਚ ਇੱਕ ਵਾਰੀ ਵੜ ਜਾਂਦਾ ਹੈ ਤੇ ਉਸ ਘਰ ਨੂੰ ਬਰਬਾਦ ਕਰ ਦਿੰਦਾ ਹੈ, ਜਿਸ ਨੂੰ ਲੈ ਕੇ ਸਮਾਜ ਸੇਵੀ ਸੰਸਥਾਵਾਂ ਚਿੰਤਿਤ ਹਨ। ਇਸੇ ਲੜੀ ਦੇ ਤਹਿਤ ਲੀਗਲ ਐਕਸ਼ਨ ਏਡ ਸੰਸਥਾ ਵੱਲੋਂ ਨਸ਼ੇ ਦੇ ਵਿਰੁੱਧ ਇੱਕ ਸੈਮੀਨਾਰ ਕੀਤਾ ਗਿਆ ਤੇ ਜਾਗਰੂਕਤਾ ਮਾਰਚ ਕੱਢਿਆ ਗਿਆ, ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਨਸ਼ੇ ਦੇ ਖਿਲਾਫ ਲੜਨ ਲਈ ਪ੍ਰੇਰਿਤ ਕੀਤਾ ਜਾ ਸਕੇ। ਕੈਮਰਾ ਪਰਸਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, Amritsar.
ਨਸ਼ੇ ਦੇ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਸ਼ਹਿਰ ਵਿਖੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਸ਼ਹਿਰ ਵਾਸੀਆਂ ਨੂੰ ਆਖਿਆ ਗਿਆ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਵੇ।
ਇਹਦਾ ਸੁਨੇਹਾ ਇਹੀ ਹੈ ਕਿ ਜਿਹੜੀ ਮਤਲਬ ਇੱਥੇ ਨਸ਼ਾਖੋਰੀ ਵੱਧਦੀ ਜਾ ਰਹੀ ਹੈ, ਉਸ ਨੂੰ ਠੱਲ੍ਹ ਪਾਉਣ ਵਾਸਤੇ ਹਰ ਇੱਕ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਵੀ ਤਾਂ ਕਿ ਜਿੰਨਾ ਵੀ ਇਹ ਨਸ਼ਾ ਇੱਧਰ ਤੋਂ ਉੱਧਰ ਜਾ ਰਿਹਾ ਹੈ, ਉਹਨੂੰ ਮਤਲਬ ਡਿਟੈਕਟ ਕਰ ਸਕੀਏ ਇੱਥੇ। ਹੁਣ ਜਿੱਦਾਂ ਅਸੀਂ ਅੱਜ ਇੱਕ ਕਰ ਰਹੇ ਸੀ, ਆਹ ਬੰਦਾ ਮੋਟਰਸਾਈਕਲ ਤੇ ਆਇਆ ਤੇ ਮੋਟਰਸਾਈਕਲ ਖੜ੍ਹਾ ਕੇ ਉਹ ਉਸੇ ਟਾਈਮ ਭੱਜ ਗਿਆ। ਇਹ ਅਸੀਂ ਉਹਨੂੰ ਹੁਣ ਦੇਖਾਂਗੇ, ਵੈਰੀਫਾਈ ਕਰਾਂਗੇ ਉਹਦਾ ਐਡਰੈਸ ਵਗੈਰਾ ਵੀ ਕੀ ਹੈ ਕੀ ਨਹੀਂ, ਕਿਉਂ ਭੱਜਿਆ। ਕਈ ਵਾਰ ਤਾਂ ਬੰਦੇ, ਜ਼ਰੂਰੀ ਨਹੀਂ ਹੈ ਕੋਈ ਗਲਤ ਉਹਦਾ ਉਹ ਹੋਏ, ਆਪਣੇ ਕਾਗਜ਼ਾਂ ਕਰਕੇ ਵੀ ਭੱਜ ਸਕਦਾ ਹੈ।
ਨਿਰਜਲਾ ਇਕਾਦਸ਼ੀ ਦੇ ਮੌਕੇ ਤੇ ਦੁਰਗਾ ਮਾਤਾ ਮੰਦਿਰ ਸਾਵਰ ਨਗਰ ਸੁੰਦਰ ਨਗਰ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਪ੍ਰਧਾਨ ਗਗਨਦੀਪ ਬੇਦੀ ਮਿੰਟੂ, ਚੇਅਰਮੈਨ ਰਾਮ ਸਵਰੂਪ ਭਾਟੀਆ, ਜਨਰਲ ਸਕੱਤਰ ਦੀਪਕ ਭਾਟੀਆ, ਸਕੱਤਰ ਸ਼ਕਤੀ ਰਾਜਕੁਮਾਰ ਰਾਜੂ, ਡਾਕਟਰ ਮਿੰਟਾ, ਅਕਸ਼ੇ ਭਾਟੀਆ ਤੇ ਸਮੂਹ ਕਮੇਟੀ ਮੈਂਬਰਸ ਹਾਜ਼ਰ ਸਨ। ਇੰਡੀਪੈਂਡੈਂਟ ਸਟੂਡੈਂਟਸ ਫੈਡਰੇਸ਼ਨ ISF ਵੱਲੋਂ ਨਗਰ ਨਿਗਮ ਅੰਮ੍ਰਿਤਸਰ ਦੇ ਐਮਟੀਪੀ ਨਰਿੰਦਰ ਸ਼ਰਮਾ ਨੂੰ ਗੁਰੂ ਨਗਰੀ ਅੰਮ੍ਰਿਤਸਰ ਵਿਖੇ ਪੂਰੀ ਤਨਦੇਹੀ ਅਤੇ ਇਮਾਨਦਾਰੀ ਨਾਲ ਸੇਵਾ ਨਿਭਾਉਣ ਕਰਕੇ ਵਿਸ਼ੇਸ਼ ਸਨਮਾਨ ਦਿੱਤਾ ਗਿਆ। ਇਸ ਮੌਕੇ 873 DPE union ਦੇ ਪ੍ਰਧਾਨ ਕੇਸ਼ਵ ਕੋਹਲੀ, ਵਰੁਣ ਖੰਨਾ, ਸ਼ਿਲਪਾ ਕੋਹਲੀ, ਡਾਕਟਰ ਚੇਤਨ ਸ਼ਰਮਾ, ਵਰਿੰਦਰ ਸ਼ਰਮਾ, ਸੋਨੀਆ ਕੁਮਾਰੀ, ਹਰੀਸ਼ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਦੇਖੋ ਜੀ, ਮੈਂ ਤਾਂ ਇਹਨਾਂ ਸਾਰੇ ਆਪਣੇ ਜਿਹੜੇ ਸੱਜਣ ਆ, ਮਿੱਤਰ, ਭੈਣ ਭਰਾ, ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਸਨਮਾਨ ਦਿੱਤਾ ਤੇ ਇਹ ਤਾਂ ਮੇਰਾ ਇੱਕ ਸਨਮਾਨ ਜਿਹੜਾ ਕਰ ਰਹੇ ਆ, ਮੇਰੇ ਦਫ਼ਤਰ ਦੀਆਂ ਸੇਵਾਵਾਂ ਦਾ ਕਰ ਰਹੇ ਆ। ਮੈਂ ਨਹੀਂ ਸਮਝਦਾ ਕਿ ਮੈਂ ਇਸ ਕਾਬਲ ਹਾਂ। ਚਲੋ, ਜੇ ਬਾਬਾ ਜੀ ਦੇ ਹੁਕਮ ਹੋਇਆ ਵਾ ਬਾਬਾ ਜੀ ਦਾ, ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
NGO independent student federation, ਜਿਹੜੀ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਜੀ ਵੱਲੋਂ ਹਮੇਸ਼ਾ ਹੀ ਉਹਨਾਂ ਵੱਲੋਂ ਸਪੋਰਟ ਕੀਤੀ ਜਾਂਦੀ ਆ। ਬਾਬਾ ਜੀ ਬਲਬੀਰ ਸਿੰਘ ਜੀ ਸੀਚੇਵਾਲ ਪਰਿਆਵਰਨ ਪ੍ਰੇਮੀ ਨੇ ਔਰ ਸਾਡੇ ਵਿਦਿਆਰਥੀ ਸੰਗਠਨ ਨੂੰ ਹਮੇਸ਼ਾ ਸਹਿਯੋਗ ਕਰਦੇ ਨੇ।
ਸ਼੍ਰੀ ਰਾਮ ਸ਼ਰਨਮ ਅੰਮ੍ਰਿਤਸਰ ਦੇ ਮੁੱਖ ਸੰਚਾਲਕ ਤਿਲਕ ਰਾਜ ਵਾਲੀਆ ਵੱਲੋਂ ਹਫ਼ਤਾਵਾਰੀ ਅੰਮ੍ਰਿਤਵਾਣੀ ਸਤਸੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸ਼ਿਵਾਲਾ ਬਾਗ ਭਾਈਆਂ ਟਰਸਟ ਦੇ ਪ੍ਰਧਾਨ ਜਤਿੰਦਰ ਅਰੋੜਾ, PRO Vijay ਰੋਲੀ, ਜਨਰਲ ਸਕੱਤਰ ਸੰਜੇ ਅਰੋੜਾ, ਸਕੱਤਰ ਅਸ਼ਵਨੀ ਸ਼ਰਮਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।
ਸ਼੍ਰੀ ਰਾਮ ਮੰਦਿਰ ਵੱਲੋਂ ਹਰ ਸੋਮਵਾਰ ਵਾਲੀਆ ਜੀ ਵੱਲੋਂ यहाँ पर राम मंदिर में कीर्तन कराया जाता है। सारे भक्तों को बड़ी श्रद्धा के साथ यहाँ आके भजन संध्या सुनते हैं और प्रभु का आशीर्वाद लेते हैं। आज हमारी कमेटी के, शिवाला कमेटी के प्रधान जतिंदर अरोड़ा जी अपनी टीम के साथ राम जी का आशीर्वाद लेने के लिए यहाँ इकट्ठे हुए हैं और वालिया साहब ने उनको बड़ा आशीर्वाद दिया राम जी का और बोला कि आप अपना कमेटी में अपनी बढ़ चढ़ कर सेवा का दान दें और सारे भक्तों को अपना साथ लेके चलें।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway ਮੈਟਰੋ ਚੈਨਲ ਨੰਬਰ 242 ਤੇ, Fastway ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਗੇਟ ਹਕੀਮਾ ਵੱਲੋਂ ਇੱਕ ਨਸ਼ਾ ਤਸਕਰ ਕਾਬੂ ਕਰ ਉਸ ਪਾਸੋਂ 42 ਗ੍ਰਾਮ ਹੈਰੋਇਨ ਬਰਾਮਦ ਕਰ ਮਾਮਲਾ ਦਰਜ ਕੀਤਾ ਗਿਆ ਹੈ। ਗ੍ਰਿਫਤਾਰ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ। ਨਗਰ ਨਿਗਮ ਸਫਾਈ ਕਰਮਚਾਰੀਆਂ ਨੇ ਕੀਤਾ ਰੋਸ ਪ੍ਰਦਰਸ਼ਨ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਨਗਰ ਨਿਗਮ ਦੀ ਸਫਾਈ ਮਜ਼ਦੂਰ ਯੂਨੀਅਨ ਨੇ ਆਪਣੀਆਂ ਮੰਗਾਂ ਸੰਬੰਧੀ ਨਗਰ ਨਿਗਮ ਕਮਿਸ਼ਨਰ ਹਰਪ੍ਰੀਤ ਸਿੰਘ ਨੂੰ 72 ਘੰਟਿਆਂ ਦਾ ਨੋਟਿਸ ਦਿੱਤਾ ਹੈ। ਯੂਨੀਅਨ ਦੇ ਪ੍ਰਧਾਨ ਵਿਨੋਦ ਪਿੱਟਾ, ਚੇਅਰਮੈਨ ਸੁਰਿੰਦਰ ਟੋਨਾ ਅਤੇ ਜਨਰਲ ਸਕੱਤਰ ਕੇਵਲ ਕੁਮਾਰ ਨੇ ਕਿਹਾ ਹੈ ਕਿ ਲੰਬੇ ਸਮੇਂ ਤੋਂ ਯੂਨੀਅਨ ਦੀ ਕੋਈ ਵੀ ਮੰਗ ਪੂਰੀ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ 72 ਘੰਟਿਆਂ ਬਾਅਦ ਯੂਨੀਅਨ ਹੜਤਾਲ ਕਰਨ ਤੇ ਮਜਬੂਰ ਹੋਵੇਗੀ।
ਬੇਸਿਕਲੀ ਅਸੀਂ ਪਿਛਲੇ ਹਫਤੇ ਹੀ ਬਹੁਤ ਪਲੈਨਿੰਗ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਜਿੰਨੇ ਵੀ ਕਮਰਸ਼ੀਅਲ ਏਰੀਆਜ਼ ਨੇ, ਉੱਥੇ ਨਾਈਟ ਸਵੀਪਿੰਗ ਦਾ ਕੰਮ ਸਟਾਰਟ ਕਰਵਾਇਆ ਅਤੇ ਉਹਦਾ ਬੜਾ ਚੰਗਾ ਭਰਵਾਂ ਹੁੰਗਾਰਾ ਮਿਲ ਰਿਹਾ। ਜਿੰਨੀਆਂ ਵੀ ਐਸੋਸੀਏਸ਼ਨਸ ਨੇ, market associations, they are very happy ਕਿ ਨਾਈਟ ਸਵੀਪਿੰਗ ਹੋ ਜਾਂਦੀ ਹੈ ਅਤੇ ਸਵੇਰੇ ਸਾਨੂੰ ਜਿਹੜਾ ਮਾਰਕੀਟ ਹੈ ਉਹ ਸਾਫ਼ ਸੁਥਰੀ ਦੇਖਣ ਨੂੰ ਮਿਲਦੀ ਹੈ। ਇਸ ਦੇ ਲਈ ਅਸੀਂ ਆਊਟਸੋਰਸ ਦੇ ਉੱਤੇ ਵੱਖਰੇ ਬੰਦੇ ਵੀ ਰੱਖੇ ਨੇ, ਜਿਹੜੇ ਸਿਰਫ ਰਾਤ ਨੂੰ ਕੰਮ ਕਰਦੇ ਨੇ, ਸਵੇਰੇ ਕੋਈ ਕੰਮ ਨਹੀਂ ਕਰਦੇ ਹੈਗੇ। ਉਹਨਾਂ ਦੀ ਜਿਹੜੀ ਸ਼ਿਫਟ ਜਿਹੜੀ ਹੈਗੀ ਹੈ ਰਾਤ ਨੂੰ 10 ਵਜੇ ਸਟਾਰਟ ਹੁੰਦੀ ਹੈ ਅਤੇ ਉਹ ਨਾਈਟ ਸਵੀਪਿੰਗ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਸਵੇਰੇ ਕੋਈ ਕੰਮ ਨਹੀਂ ਲਿਆ ਜਾਂਦਾ। ਤਾਂ ਇਹ ਅੱਜ ਦੀ ਡੇਟ ਦੇ ਵਿੱਚ ਜਿਹੜਾ ਸਫਾਈ ਮਜ਼ਦੂਰ ਐਸੋਸੀਏਸ਼ਨ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਗਿਆ, ਉਹਦਾ ਜਿਹੜਾ ਮੁੱਖ ਕਾਰਨ ਹੈ ਉਹ ਇਹ ਦਿੱਤਾ ਗਿਆ ਕਿ ਨਾਈਟ ਸ਼ਿਫਟ ਜਿਹੜੇ ਆਰਡਰਸ ਨੇ ਇਹ ਬੰਦ ਕੀਤੇ ਜਾਣ। ਇਹਦਾ ਕਾਰਨ ਕੀ ਹੈ, ਇਹਦੇ ਬਾਰੇ ਇਹਦੇ ਵਿੱਚ ਇਹਨਾਂ ਨੇ ਕੋਈ ਜ਼ਿਕਰ ਨਹੀਂ ਕੀਤਾ ਗਿਆ। ਮੈਨੂੰ ਨਹੀਂ ਲੱਗਦਾ ਹੈਗਾ ਕਿ ਨਾਈਟ ਸ਼ਿਫਟ ਜਿਹੜੀ ਹੈਗੀ ਹੈ ਉਹ ਬੰਦ ਹੋਣੀ ਚਾਹੀਦੀ ਹੈ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਜਿੰਨੇ ਵੀ ਵੱਡੇ ਸ਼ਹਿਰ ਨੇ ਜਾਂ ਆਲ ਓਵਰ ਵਰਲਡ ਵਾਈਡ ਜਿੰਨੀਆਂ ਵੀ ਮੇਜਰ ਕਮਰਸ਼ੀਅਲ ਮਾਰਕੀਟਸ ਨੇ, ਉਹਦੇ ਵਿੱਚ ਸਵੀਪਿੰਗ ਜਿਹੜੀ ਹੁੰਦੀ ਹੈ ਉਹ ਰਾਤ ਦੇ ਸਮੇਂ ਹੀ ਹੁੰਦੀ ਹੈ, ਤਾਂ ਕਿ ਸਵੇਰੇ ਜਦੋਂ ਦਿਨ ਚੜ੍ਹਦਾ ਆ ਤਾਂ ਉਦੋਂ ਤੁਹਾਨੂੰ ਸ਼ਹਿਰ ਥੋੜ੍ਹਾ ਸਾਫ਼ ਸੁਥਰਾ ਮਿਲੇ। ਇਹ ਇੱਕ ਵਾਰੀ ਇਹਨਾਂ ਦੇ ਨਾਲ ਜ਼ਰੂਰ ਇੱਕ ਵਾਰੀ ਇਹਨਾਂ ਦੇ ਜਿਹੜੇ ਪ੍ਰਧਾਨ ਹੈਗੇ ਉਹਨਾਂ ਦੇ ਨਾਲ ਇੱਕ ਵਾਰੀ ਅਸੀਂ ਮੀਟਿੰਗ ਕਰਾਂਗੇ ਅਤੇ ਜੇਕਰ ਕੋਈ ਇਸ ਤੋਂ ਇਲਾਵਾ ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੈ, ਉਹਦਾ ਅਸੀਂ ਨਿਪਟਾਰਾ ਜ਼ਰੂਰ ਕਰਾਂਗੇ ਜੀ।
ਜਿਹੜਾ ਮੰਗ ਪੱਤਰ ਦਿੱਤਾ ਗਿਆ, ਇਹ ਵਾਹਵਾ ਅੱਜ 15 ਕੁ ਦਿਨ ਹੋ ਗਏ ਮੇਰੇ ਖਿਆਲ, ਇਹਨਾਂ ਨੇ ਰਾਤ ਦਾ ਕੰਮ ਸ਼ੁਰੂ ਕਰਾਇਆ ਮੁਲਾਜ਼ਮਾਂ ਦਾ। ਇਹਨਾਂ ਨੇ ਇੱਕ ਕਮਿਸ਼ਨਰ ਵੱਲੋਂ ਆਰਡਰ ਨਿਕਲੇ, ਜਿਹਦੇ ਵਿੱਚ ਥੱਲੇ ਅਸੀਂ ਹੈਲਥ ਅਫਸਰਾਂ ਦੋਨਾਂ ਨੂੰ ਘੇਰਿਆ, ਦੋਨਾਂ ਨੂੰ ਕਹਿ ਗਿਆ ਵੀ ਤੁਸੀਂ ਇਹ ਕੰਮ ਰਾਤ ਦਾ ਕੰਮ ਬੰਦ ਕਰੋ। ਰਾਤ ਨੂੰ ਤੁਸੀਂ ਆਰਡਰ ਕੱਢਦੇ, ਇਹਨਾਂ ਦੀ ਕੱਲ੍ਹ ਨੂੰ ਕੋਈ ਜਾਨ ਮਾਲ ਦਾ ਨੁਕਸਾਨ ਹੋਇਆ, ਕੌਣ ਜ਼ਿੰਮੇਵਾਰ ਆ? ਜਾਂ ਤਾਂ ਇਹ ਵੀ ਆਰਡਰ ਕੱਢੋ, ਸਾਨੂੰ ਕੋਈ ਇਤਰਾਜ਼ ਨਹੀਂ। ਗੱਲ ਇਹ ਆ ਵੀ ਜੇ ਆਰਡਰ ਇਹਨਾਂ ਨੇ ਕੱਢੇ ਆ, ਇਹਨਾਂ ਨੇ ਕੀ ਸਰਕਾਰ ਦੇ ਹੁਕਮ ਨਾਲ ਕੱਢੇ ਆ ਕਿ ਕਮਿਸ਼ਨਰ ਨੇ ਆਪਣੇ ਵੱਲੋਂ ਕੱਢ ਦਿੱਤੇ? ਜੇ ਤੇ ਕੋਈ ਸਰਕਾਰ ਦੇ ਨਾਲ ਕੱਢੇ ਆ ਸਰਕਾਰ ਨੇ, ਤੇ ਫਿਰ ਅਸੀਂ ਸਰਕਾਰ ਨਾਲ ਗੱਲ ਕਰੀਏ, ਨਾਲ ਦਿਨੇ ਕੰਮ ਕਰੀਏ, ਨਾ ਰਾਤੀ ਕੰਮ ਕਰੀਏ।
ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਅਹੁਦੇਦਾਰਾਂ ਵੱਲੋਂ ਇੱਕ ਮੰਗ ਪੱਤਰ ਨਗਰ ਨਿਗਮ ਦੇ ਕਮਿਸ਼ਨਰ ਨੂੰ ਦਿੱਤਾ ਗਿਆ ਅਤੇ ਮੰਗ ਕੀਤੀ ਕਿ ਜੋ ਮੁਲਾਜ਼ਮਾਂ ਦੀਆਂ ਮੰਗਾਂ ਹਨ, ਉਹਨਾਂ ਨੂੰ ਜਲਦ ਤੋਂ ਜਲਦ ਮੰਨਿਆ ਜਾਵੇ। ਇਸੇ ਤਹਿਤ ਹੀ ਗੱਲਬਾਤ ਕਰਦਿਆਂ ਹੋਇਆਂ ਨਗਰ ਨਿਗਮ ਦੇ ਕਮਿਸ਼ਨਰ ਨੇ ਆਖਿਆ ਕਿ ਜੋ ਵੀ ਮੁਲਾਜ਼ਮਾਂ ਦੀਆਂ ਮੰਗਾਂ ਹਨ, ਉਹਨਾਂ ਨੂੰ ਬੈਠ ਕੇ ਹੱਲ ਕੀਤਾ ਜਾਵੇਗਾ ਅਤੇ ਉਹਨਾਂ ਦਾ ਹੱਲ ਵੀ ਕੀਤਾ ਜਾਵੇਗਾ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਸ਼੍ਰੀ ਗੰਗਾ ਰਾਮ ਸ਼ਿਵਾਲਾ ਬਾਜ਼ਾਰ ਸਿਰਕੀ ਬੰਦਾ ਵਿਖੇ 25 ਮਈ ਤੋਂ ਲੈ ਕੇ 23 ਜੂਨ ਤੱਕ ਰੋਜ਼ਾਨਾ ਸਵੇਰੇ 8 ਵਜੇ ਸ਼੍ਰੀ ਰਾਮਾਇਣ ਜੀ ਦੇ ਪਾਠ ਧਰਮਪਾਲ ਜੀ ਵੱਲੋਂ ਕੀਤੇ ਜਾ ਰਹੇ ਹਨ। ਇਸ ਮੌਕੇ ਮੰਦਿਰ ਕਮੇਟੀ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਚੱਲ ਰਹੇ ਪਾਠਾਂ ਵਿੱਚ ਹਾਜ਼ਰੀਆਂ ਭਰ ਕੇ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਹਨਾਂ ਰਾਮਾਇਣ ਪਾਠਾਂ ਦਾ ਵਿਸ਼ੇਸ਼ ਪ੍ਰਸਾਰਣ ਫਾਸਟਵੇ ਦੇ ਚੈਨਲ ਨੰਬਰ 243 ਤੇ ਸ਼ਾਮ 5 ਵਜੇ ਕੀਤਾ ਜਾ ਰਿਹਾ ਹੈ। ਨਿਰਜਲਾ ਇਕਾਦਸ਼ੀ ਦੇ ਸਬੰਧ ਵਿੱਚ ਅੰਦਰੂਨ ਲਾਹੌਰੀ ਗੇਟ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਛੋਲੇ ਭਟੂਰਿਆਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਆਲ ਇੰਡੀਆ ਅੱਤਵਾਦੀ ਵਿਰੋਧੀ ਪਵਨ ਸੈਣੀ, ਸਰਬਜੀਤ ਸਿੰਘ ਲਾਟੀ, ਮਹੇਸ਼ ਖੰਨਾ, ਅਨੂਪ ਸੈਣੀ, ਵਿਸ਼ਾਲ ਮਹਾਜਨ, ਅਖਿਲ ਭੰਡਾਰੀ, ਟਿੰਕੂ ਵੀ ਹਾਜ਼ਰ ਸਨ।
ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਦੀ ਅਗਵਾਈ ਹੇਠ ਨਿਰਜਲਾ ਇਕਾਦਸ਼ੀ ਦੇ ਸਬੰਧ ਵਿੱਚ ਛੇਹਰਟਾ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਲੰਗਰ ਲਗਾਇਆ ਗਿਆ ਅਤੇ ਕੀਰਤਨ ਵੀ ਹੋਇਆ। ਇਸ ਮੌਕੇ ਬਾਬਾ ਭੋੜੇ ਵਾਲੇ ਮੰਦਿਰ ਕਮੇਟੀ ਦੇ ਚੇਅਰਮੈਨ ਅਸ਼ੋਕ ਕੁਮਾਰ ਬੇਦੀ, ਪ੍ਰਧਾਨ ਦੀਪਕ ਬਹਿਲ, ਸੰਤ ਵਿਸ਼ਾਲ ਜੀ ਨੇ ਸ਼ਿਰਕਤ ਕੀਤੀ। ਇਸ ਮੌਕੇ ਮਨਜੀਤ ਸਿੰਘ ਮਿੰਟਾ, ਵਿਪਨ ਨਈਅਰ, ਸੁਮਿਤ ਸ਼ਾਸਤਰੀ, ਅਸ਼ੋਕ ਕੁੰਦੀ ਵੀ ਹਾਜ਼ਰ ਸਨ। ਇਸ ਦੌਰਾਨ ਪੌਦੇ ਵੀ ਵੰਡੇ ਗਏ।
मानी कास्ती के उपलक्ष्य में हर साल जहाँ से छबील लगाई जाती है सारी सत्संग के सहयोग के द्वारा, जिसमें हमारे परम पूजनीय वंदनीय स्वामी शोकानंद जी महाराज भी पधारे हैं। बाबा पौड़ी वाले के चेयरमैन श्री अशोक बेदी जी और उनके सभी मेंबर वो भी पहुंचे हैं और सारी सत्संग का भी बहुत धन्यवाद।
All India Muslim Welfare Society India ਦੇ ਪ੍ਰਧਾਨ ਮਾਨਿਕ ਅਲੀ ਦੀ ਅਗਵਾਈ ਵਿੱਚ ਈਦ ਦਾ ਦਿਹਾੜਾ ਟਪਈ ਰੋਡ ਵਿਖੇ ਮਨਾਇਆ ਗਿਆ ਅਤੇ ਇਸ ਮੌਕੇ ਸਮੂਹ ਦੇਸ਼ ਵਾਸੀਆਂ ਨੂੰ ਈਦ ਦੇ ਦਿਹਾੜੇ ਦੀ ਵਧਾਈ ਦਿੱਤੀ ਗਈ। ਇਸ ਮੌਕੇ ਇਫਤਾਰ ਆਲਮ, ਮੁੰਨਾ ਮਸਤਕ, ਦਾਨਿਸ਼ ਅਲੀ, ਹੈਦਰ, ਅਨਸਰ, ਸੁਸ਼ੀਲ, ਜਤਿੰਦਰ, ਉਮੇਸ਼, ਰਕੇਸ਼ ਕੁਮਾਰ ਹਾਜ਼ਰ ਸਨ।
ਸਾਰੇ ਦੇਸ਼ ਵਾਸੀਆਂ ਨੂੰ ਈਦ ਦਾ ਮੁਬਾਰਕਬਾਦ ਦਿੰਦਾ ਤੇ ਸਾਰੇ ਦੇਸ਼ ਵਾਸੀਆਂ ਨੂੰ ਅੱਜ ਈਦ ਉਲ ਅਜ਼ਹਾ ਦੀ ਨਮਾਜ਼ ਪੜ੍ਹ ਕੇ ਦੇਸ਼ ਦੁਨੀਆ ਹਸਤੇ ਸਾਰੇ ਮਸਜਿਦ ਦਾ ਇਮਾਮ ਨੇ ਦੁਆ ਕੀਤੀ ਗਈ ਹੈ ਦੇਸ਼ ਦੁਨੀਆ ਹਸਤੇ।
ਸਰਬ ਧਰਮ ਲੰਗਰ ਸੇਵਾ ਸੁਸਾਇਟੀ ਮਜੀਠਾ ਰੋਡ ਵੱਲੋਂ ਨਿਰਜਲਾ ਇਕਾਦਸ਼ੀ ਦੇ ਸਬੰਧ ਵਿੱਚ ਮਜੀਠਾ ਰੋਡ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਸੰਜੀਵ ਸ਼ਰਮਾ, ਕਿਰਪਾਲ ਸਿੰਘ, ਬਚਨ ਲਾਲ, ਯਸ਼ਪਾਲ ਖੰਨਾ, ਦੇਸਰਾਜ ਸੋਈ ਵੀ ਹਾਜ਼ਰ ਸਨ। ਦਰਗਾਹ ਬਾਬਾ ਨੱਠਪੀਰ ਮਕਲੋੜ ਰੋਡ ਵਿਖੇ ਸਾਲਾਨਾ ਉਰਸ ਮੁਬਾਰਕ 20 ਜੂਨ ਨੂੰ ਮਨਾਇਆ ਜਾਵੇਗਾ। ਇਸੇ ਤਹਿਤ 19 ਜੂਨ ਨੂੰ ਚਾਦਰ ਰਸਮ ਅਤੇ ਮਹਿੰਦੀ ਰਸਮ ਹੋਵੇਗੀ। ਜਾਣਕਾਰੀ ਦਿੰਦਿਆਂ ਹੋਇਆ ਸਮਾਜ ਸੇਵਕ ਕਮਲ ਕੁਮਾਰ ਨੇ ਆਖਿਆ ਕਿ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। Fastway ਚੈਨਲ ਵੱਲੋਂ ਚੈਨਲ ਨੰਬਰ 998 ਤੇ 20 ਜੂਨ ਨੂੰ ਹੋਣ ਵਾਲੇ ਪ੍ਰੋਗਰਾਮ ਦਾ ਸਿੱਧਾ ਪ੍ਰਸਾਰਣ ਕੀਤਾ ਜਾਵੇਗਾ। ਇਸ ਮੌਕੇ ਬੱਬੀ ਪਹਿਲਵਾਨ, ਸ਼ਸ਼ੀ ਗਿੱਲ, ਕੁਮਾਰ ਦਰਸ਼ਨ, ਪਵਨ ਦਰਵਿੜ ਵੀ ਹਾਜ਼ਰ ਸਨ।
ਬਾਬਾ ਜੀ ਦਾ ਦਰਬਾਰ ਆ, ਇਹ ਸੰਗਤਾਂ ਕਰਵਾ ਰਹੀਆਂ, ਮੈਂ ਨਹੀਂ ਕਰਵਾ ਰਿਹਾ। ਜੋ ਕੁਝ ਕਰਵਾ ਰਿਹਾ ਉਹ ਕਰਵਾ ਰਿਹਾ। ਉਹ ਮੈਨੂੰ ਛੱਡ ਕੇ ਕਿਸੇ ਹੋਰ ਦੀ ਵੀ ਡਿਊਟੀ ਲਗਾ ਸਕਦਾ ਹਨਾ। ਪਰਮਾਤਮਾ ਤੋਂ ਵੱਡੀ ਗੱਲ ਕੋਈ ਨਹੀਂ। ਉਹਨੇ ਮੇਰੇ ਇੱਕ ਡਿਊਟੀ ਲਾਈ ਆ, ਤੁਹਾਡੇ ਵਰਗੇ ਸਾਰੇ ਭਰਾ ਸਹਿਯੋਗ ਦੇ ਰਹੇ ਆ ਤੇ ਮੇਲਾ ਇਸ ਕਰਕੇ। ਬਾਕੀ ਹਾਂ, ਬੜੀਆਂ ਮੁਸ਼ਕਲ ਆਈਆਂ, ਬੜੀਆਂ ਅੜਚਣਾਂ ਆਈਆਂ, ਪਰ ਮੈਂ ਮੀਡੀਆ ਰਾਹੀਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਸਾਨੂੰ ਦਰਗਾਹ ਨਾਲ ਇੱਕ ਬਾਬਾ ਜਿਹੜੇ ਬੈਠੇ ਨੇ ਅਵਤਾਰ ਜੀ, ਉਹਨਾਂ ਨੂੰ ਮੈਂ ਮੀਡੀਆ ਦੇ ਅਸੀਂ ਕੋਈ ਕਬਜ਼ਾ ਕਰਨ ਦੇ ਭਾਵਨਾ ਉਹ ਨਾ ਵਿਵਾਦ ਹਰ ਸਾਲ ਵਿਵਾਦ ਚੱਲਦੇ ਨੇ ਵੀ ਕਰੇ ਕਮਲ ਹੋਣਾਂ ਨੇ ਕਬਜ਼ਾ ਕਰ ਲੈਣਾ, ਕਮਲ ਹੋਣਾਂ ਨੇ ਕਬਜ਼ਾ ਕਰ ਲੈਣਾ। ਸਾਡੇ ਮਨ 'ਚ ਕਦੀ ਇਹੋ ਜਿਹੀ ਗੱਲ ਆਈ ਨਹੀਂ ਤੇ ਨਾ ਕਦੀ ਆਊਗੀ। ਉਸ ਪਰਮਾਤਮਾ ਨੇ ਇੱਕ ਮੈਂ ਬੜੇ ਛੋਟੀ ਜਿਹੀ ਫੈਮਿਲੀ ਬਿਲੋਂਗ ਕਰਦਾ, ਬੜੇ ਗਰੀਬ ਪਰਿਵਾਰ ਤੋਂ ਉੱਠ ਕੇ ਪਰਮਾਤਮਾ ਨੂੰ ਅੱਜ ਰੋਟੀ ਜੋਗਾ ਕੀਤਾ। ਮੈਂ ਉਸ ਦਰਬਾਰ ਦਾ ਮੈਂ ਬਹੁਤ ਧੰਨਵਾਦ ਕਰਦਾ।
ਭਗਵਾਨ ਵਾਲਮੀਕੀ ਅੰਬੇਦਕਰ ਕੋਰ ਕਮੇਟੀ ਦੀ ਅਹਿਮ ਬੈਠਕ ਹੋਈ। ਇਸ ਦੌਰਾਨ ਸੰਦੀਪ ਗਿੱਲ ਗੋਰਾ ਨੂੰ ਕੋਰ ਕਮੇਟੀ ਦਾ ਮੈਂਬਰ ਬਣਾਇਆ ਗਿਆ। ਇਸ ਮੌਕੇ ਰਾਹੁਲ ਮਲਿਕ, ਅਮਨ ਮੂਲ ਨਿਵਾਸੀ, ਜਗਦੀਸ਼ ਜੱਗੂ, ਲਵ ਮੱਟੂ, ਅਜੇ ਕਲਿਆਣ, ਰਾਕੇਸ਼ ਗਿੱਲ, ਵਿਸ਼ਾਲ ਗਿੱਲ, ਕਾਂਚੀ ਮਲਹੋਤਰਾ, ਮੋਹਿਤ ਗਿੱਲ ਵੀ ਹਾਜ਼ਰ ਸਨ।
ਕੋਰ ਕਮੇਟੀ ਉਹਨਾਂ ਜਿਹੜੇ ਜੱਗੂ ਜੀ ਨੇ, ਇਹਨਾਂ ਦੇ ਸਰਪ੍ਰਸਤ ਨੇ, ਸਾਰੀ ਟੀਮ ਉਹਨਾਂ ਦੀ ਆਈ ਹੈ, ਰਾਹੁਲ ਮਲਕ ਜੀ, ਔਰ ਅੱਜ ਸੰਦੀਪ ਜੀ ਨੂੰ ਸਾਡੇ ਇਹਨਾਂ ਨੇ ਮੈਂਬਰ ਪਾਇਆ ਉਸ ਵਿੱਚ।
ਅੱਜ ਬੜਾ ਹੀ ਖੁਸ਼ੀ ਵਾਲਾ ਦਿਨ ਆ ਕਿ ਜਿਹੜੇ ਸਾਡੇ ਗੋਰਾ ਭਾਜੀ ਨੂੰ ਅਸੀਂ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਦਾ ਮੈਂਬਰ ਬਣਾਉਣ ਆਏ ਆ।
ਮੈਂ ਅੱਜ ਆਪਣੇ ਸਮਾਜ ਵੱਲੋਂ, ਆਪਣੇ ਵਾਲਮੀਕੀ ਕੋਰ ਕਮੇਟੀ ਵੱਲੋਂ ਮੈਂਬਰ ਬਣਿਆ ਸਭਾ ਦਾ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਨਿਰਜਲਾ ਇਕਾਦਸ਼ੀ ਦੇ ਮੌਕੇ ਤੇ ਸ਼੍ਰੀ ਹਰੀ ਮੰਦਿਰ ਗੋਪਾਲ ਨਗਰ ਮਜੀਠਾ ਰੋਡ ਵਿਖੇ ਸ਼੍ਰੀ ਹਰੀ ਮੰਦਿਰ ਜਾਂਚਕਾਰ ਸੁਸਾਇਟੀ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਸੁਸਾਇਟੀ ਦੇ ਚੇਅਰਮੈਨ ਚਰਨਜੀਤ ਦੇਵਗਨ, ਸੁਰਿੰਦਰ ਮਹਾਜਨ, ਹੈਪੀ ਅਰੋੜਾ, ਰਵਿੰਦਰ ਦੇਵਗਨ, ਮਦਨ ਮਹਾਜਨ, ਸਤਪਾਲ ਠਾਕੁਰ, ਜੋਗਿੰਦਰਪਾਲ, ਦੁਸ਼ਯੰਤ ਠਾਕੁਰ, ਪੰਡਿਤ ਮਹਾਬੀਰ ਪ੍ਰਸਾਦ ਸਮੇਤ ਸਾਰੇ ਮੈਂਬਰਾਂ ਨੇ ਸੇਵਾ ਕੀਤੀ। ਵਾਰਡ ਨੰਬਰ 15 ਸ਼੍ਰੀ ਗੁਰੂ ਨਾਨਕ ਨਗਰ ਗਲੀ ਨੰਬਰ 4 ਵਿਖੇ ਸਮਾਜ ਸੇਵਕ ਸੰਜੀਵ ਕੁਮਾਰ ਵੱਲੋਂ ਸੀਵਰੇਜ ਸਾਫ਼ ਕਰਵਾਏ ਗਏ ਅਤੇ ਲੋਕਾਂ ਨੂੰ ਹਰ ਸੰਭਵ ਮਦਦ ਕਰਨ ਦਾ ਭਰੋਸਾ ਦਿੱਤਾ ਗਿਆ।
ਸੀਵਰੇਜ ਦੀ ਪ੍ਰੋਬਲਮ ਸੀ, ਸੀਵਰੇਜ ਸਾਫ਼ ਨਹੀਂ ਹੁੰਦੇ ਤੇ ਪਾਣੀ ਦੀ ਦਿੱਕਤ ਸੀ ਤੇ ਕੰਪਲੇਂਟਾਂ ਕਾਫੀਆਂ ਪਾਈ ਆ ਤੇ ਸੀਵਰੇਜ ਸਾਫ਼ ਨਹੀਂ ਕਰਾਏ ਗਏ ਤੇ ਸੰਜੀਵ ਜੀ ਨੂੰ ਕਿਹਾ ਤੇ ਉਹਨਾਂ ਨੇ ਆਪਣੇ ਬੰਦੇ ਭੇਜੇ ਤੇ ਸਾਫ਼ ਕਰਾਏ। ਤੇ ਗਲੀ ਨੰਬਰ 4 ਗੁਰੂ ਨਾਨਕ ਨਗਰ ਬਟਾਲਾ ਰੋਡ ਹੈਗਾ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਸੰਜੀਵ ਜੀ ਨੂੰ?
ਬਹੁਤ ਬਹੁਤ ਧੰਨਵਾਦ ਉਹਨਾਂ ਦਾ ਤੇ ਆਉਣ ਵਾਲੇ ਸਮੇਂ 'ਚ ਆਪਾਂ ਉਹਨਾਂ ਦਾ ਸਪੋਰਟ ਕਰਾਂਗੇ ਤੇ ਸਾਡੇ ਕੰਮ ਹੁੰਦੇ ਰਹਿਣ।
ਬਾਬਾ ਅਮਰਨਾਥ ਦੇ ਸਾਲਾਨਾ ਦਰਸ਼ਨਾਂ ਲਈ 27 ਜੂਨ ਨੂੰ ਮਾਧੋਪੁਰ ਵਿਖੇ ਲਗਾਏ ਜਾਣ ਵਾਲੇ ਲੰਗਰ ਸੰਬੰਧੀ ਜੈ ਸ਼ਿਵਦੀਪ ਸੇਵਾ ਸੁਸਾਇਟੀ ਦੀ ਮੀਟਿੰਗ ਪ੍ਰਧਾਨ ਤਰਲੋਕ ਜੋਸ਼ੀ ਦੀ ਅਗਵਾਈ ਹੇਠ ਹੋਈ। ਇਸ ਮੌਕੇ ਤਰਲੋਕ ਜੋਸ਼ੀ ਨੇ ਦੱਸਿਆ ਕਿ ਮਾਧੋਪੁਰ ਵਿਖੇ ਲਗਾਏ ਜਾਣ ਵਾਲੇ ਲੰਗਰ ਲਈ ਉਹਨਾਂ ਦਾ ਜੱਥਾ 25 ਜੂਨ ਨੂੰ ਅੰਮ੍ਰਿਤਸਰ ਤੋਂ ਰਵਾਨਾ ਹੋਵੇਗਾ, ਜਿਸ ਲਈ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਇਸ ਮੌਕੇ ਸਵਿੰਦਰਪਾਲ, ਮਨਮੋਹਨ ਸ਼ਰਮਾ, ਸਵਿੰਦਰਪਾਲ ਚੀਨਾ, ਮੋਹਿਤ ਸ਼ਰਮਾ, ਸੌਰਵ ਸ਼ਰਮਾ, ਨਰੇਸ਼ ਬਾਵਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਅਸੀਂ ਜੈ ਸ਼ਿਵਦੀਪ ਸੇਵਾ ਸੁਸਾਇਟੀ ਮਾਧੋਪੁਰ ਭੰਡਾਰੇ ਵਾਲੇ, ਜੋ ਕਿ ਪਠਾਨਕੋਟ ਰੋਡ ਦੇ ਉੱਪਰ ਆਪਣਾ ਇਸ ਵਾਰ 15ਵਾਂ ਵਿਸ਼ਾਲ ਭੰਡਾਰਾ ਬਾਬਾ ਭੋਲੇਨਾਥ ਜੀ ਦੀ ਕਿਰਪਾ ਦੇ ਨਾਲ ਔਰ ਪ੍ਰਧਾਨ ਤਰਲੋਕ ਜੋਸ਼ੀ ਦੀ ਅਗਵਾਈ ਹੇਠ ਲੱਗ ਰਿਹਾ ਹੈ।
ਸਾਡਾ ਭੰਡਾਰਾ ਜਿਹੜਾ ਜੀ, ਅਸੀਂ 25 ਤਰੀਕ ਨੂੰ ਇੱਥੋਂ, ਅਸੀਂ 25 ਜੂਨ ਨੂੰ ਇੱਥੋਂ ਜਾ ਰਹੇ ਹਾਂ। 2 ਦਿਨ ਜਿਹੜਾ ਇਹ ਭੰਡਾਰਾ ਇਹਨਾਂ ਨੂੰ ਸੈਟਿੰਗ ਕਰਨ ਲੱਗਿਆਂ ਲੱਗਦੇ ਆ। 27 ਤਰੀਕ ਨੂੰ ਸਾਡਾ ਭੰਡਾਰਾ ਜਿਹੜਾ ਵਾ ਉਹ ਸ਼ੁਰੂ ਹੋ ਜਾਏਗਾ ਪ੍ਰੋਪਰ।
ਈਦ ਉਲ ਜੁਹਾ ਦੇ ਮੌਕੇ ਤੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਹਾਲਗੇਟ ਜਾਮਾ ਮਸਜਿਦ ਪਹੁੰਚੇ ਅਤੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ ਗਲੇ ਮਿਲ ਕੇ ਈਦ ਦੀ ਮੁਬਾਰਕਬਾਦ ਦਿੱਤੀ। ਪੁਲਿਸ ਕਮਿਸ਼ਨਰ ਨੇ ਕਿਹਾ ਕਿ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਅਤੇ ਸਾਰੇ ਤਿਉਹਾਰ ਰਲ ਮਿਲ ਕੇ ਮਨਾਉਣੇ ਚਾਹੀਦੇ ਹਨ।
ਇਸ ਮੌਕੇ ਆਲ ਮੁਸਲਿਮ ਵੈਲਫੇਅਰ ਸੁਸਾਇਟੀ ਦੇ ਕੌਮੀ ਪ੍ਰਧਾਨ ਮਾਨਿਕ ਅਲੀ ਅਤੇ ਖੁਰਸ਼ੀਦ ਅਹਿਮਦ ਨੇ ਈਦ ਦੇ ਮੌਕੇ ਤੇ ਕਮਿਸ਼ਨਰ ਨੂੰ ਮਿਠਾਈਆਂ ਭੇਂਟ ਕੀਤੀਆਂ ਅਤੇ ਸਿਰੋਪਾਓ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਅਬਦੁਲ ਨੂਰ, ਮੁਖਤਾਰ ਅਲੀ, ਰਵੀ, ਮੁਹੰਮਦ ਸ਼ਾਕਿਰ, ਸਿਰਾਜੁਲ ਹਕ, ਦਾਨਿਸ਼, ਦਿਲਸ਼ਾਦ ਆਲਮ, ਇਫਤਿਖਾਰ ਆਲਮ, ਹੁਸੈਨ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਅੱਜ ਈਦ ਉਲ ਜ਼ਹਾ ਦੇ ਮੌਕਾ ਤੇ ਹਾਲਗੇਟ ਜਮਾ ਮਸਜਿਦ ਵਿੱਚ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਜੀ ਇੱਥੇ ਆਣ ਕੇ ਸਾਰੇ ਮੁਸਲਮਾਨ ਭਾਈਚਾਰੇ ਨੂੰ ਈਦ ਦਾ ਵਧਾਈ ਦਿੱਤਾ ਤੇ ਮਿਲ ਜੁਲ ਗਲੇ ਮਿਲ ਕੇ ਸਾਰੇ ਮੁਸਲਮਾਨ ਭਾਈਆਂ ਨੂੰ ਵਧਾਈ ਦਿੱਤੀ। ਆਪਣੇ ਜਿਹੜਾ ਮੁਸ਼ਕਿਲਾਂ ਹੈਗਾ ਸੀ ਅੰਮ੍ਰਿਤਸਰ ਬਾਰੇ, ਉਹਨਾਂ ਨੂੰ ਵੀ ਜਾਣਕਾਰੀ ਦਿੱਤਾ। ਉਹਨਾਂ ਨੇ ਕਿਹਾ 36 ਤੇ 36 ਮਸਲੇ ਹੱਲ ਕੀਤਾ ਜਾਵੇ।
ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਦੇਸ਼ ਭਰ ਵਿੱਚ ਧੂਮਧਾਮ ਨਾਲ ਮਨਾਈ ਗਈ ਨਿਰਜਲਾ ਇਕਾਦਸ਼ੀ। ਥਾਣਾ ਰਣਜੀਤ ਐਵਨਿਊ ਨੇ ਕੀਤੀ ਵੱਡੀ ਕਾਰਵਾਈ, ਨਸ਼ੀਲੇ ਪਦਾਰਥਾਂ ਸਮੇਤ ਦੋਸ਼ੀ ਕਾਬੂ। ਜੰਡਿਆਲਾ ਵਿੱਚ ਚੋਰਾਂ ਦਾ ਬੋਲਬਾਲਾ, ਦੁਕਾਨਾਂ ਨੂੰ ਬਣਾਇਆ ਗਿਆ ਨਿਸ਼ਾਨਾ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।